ਮੈਂ ਨਾ ਖੁਸ਼ੀ ਸਾਂਭੀ ਨਹੀਂ ਜਾ ਰਹੀ, ਇੰਨੀ ਖੁਸ਼ੀ ਅੱਜ। ਜਿੰਨਾ ਹੋ ਸਕੇ ਵੱਧ ਤੋਂ ਵੱਧ ਕਰਾਂਗੇ, ਜਿੰਨਾ ਵੀ ਹੋਵੇ। ਸਾਡੀ ਤਾਂ ਉਮਰ 2-4 ਸਾਲ ਵੱਧ ਗਈ ਹੋਰ, ਅਸੀਂ ਤੇ ਜਿੱਤਾਂਗੇ ਤੇ ਇੱਕ ਹੋਰ ਦੋ ਜਿੱਤਣ।
ਦੇਖੋ ਜੀ, ਬੜੀ ਮਨ ਨੂੰ ਖੁਸ਼ੀ ਹੋਈ ਹੈਗੀ। ਜੋ ਅਸੀਂ ਉਮੀਦ ਰੱਖੀ ਸੀ ਪਰਮਾਤਮਾ ਸਾਨੂੰ ਚਲੋ ਸਿਲਵਰ ਮੈਡਲ ਜਾਂ ਗੋਲਡ ਮੈਡਲ ਦੇ, ਸਾਡਾ ਸੁਪਨਾ ਸੀਗਾ ਸਾਡਾ, ਚਲੋ ਉਹ ਤੇ ਨਹੀਂ ਪੂਰਾ ਹੋ ਸਕਿਆ, ਪਰ ਆਹ ਸਾਡੇ ਵਾਸਤੇ ਗੋਲਡ ਮੈਡਲ ਹੀ ਹੈਗਾ। ਪਰਮਾਤਮਾ ਨੇ ਸਾਡੇ ਝੋਲੀ ਜਿਹੜੀ ਹੈ ਖਾਲੀ ਨਹੀਂ ਘੱਲੀ, ਬੱਚਿਆਂ ਦੀ ਭਰ ਕੇ ਘੱਲੀ ਹੈਗੀ। ਅਸੀਂ ਉਸ ਪਰਮਾਤਮਾ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਚਲੋ ਬੱਚਿਆਂ ਨੂੰ ਬੜਾ ਹਾਰਡ ਵਰਕ ਸੀਗਾ, ਮੁਕਾਬਲਾ ਬੜਾ ਟਫ ਸੀਗਾ ਤੇ ਚਲੋ ਬੱਚਿਆਂ ਨੇ ਮੈਚ ਜਿੱਤਿਆ। ਉਹਨਾਂ ਦੀਆਂ ਵੀ ਜਿਹੜੀਆਂ ਮਨ ਦੀਆਂ ਖੁਸ਼ੀਆਂ ਹੁਣ ਸੰਭਾਲੀਆਂ ਨਹੀਂ ਜਾ ਰਹੀਆਂ ਹੋਣੀਆਂ। ਉਹ ਵੀ ਗਰਾਊਂਡ 'ਚ ਹੀ ਭੰਗੜੇ ਪਾਉਣ ਡਏ ਆ, ਕੋਚ ਭੰਗੜੇ ਪਾਉਣ ਡਏ ਆ, ਸਾਡੇ ਰਿਸ਼ਤੇਦਾਰ ਭੈਣ ਭਰਾ ਸਾਰੇ ਭੰਗੜੇ ਪਾਉਣ ਡਏ ਹੈਗੇ। ਬੜੀ ਖੁਸ਼ੀ।
ਬੱਚਿਆਂ ਦਾ ਵਾਪਸ ਆਉਣਾ ਜੀ?
ਵੇਖੋ, ਸਵਾਗਤ ਅਸੀਂ ਪੂਰਾ ਕਰਾਂਗੇ ਜੀ। ਪੂਰੇ ਭਾਰਤ ਨੇ ਸਵਾਗਤ ਕਰਨਾ, ਅਸੀਂ ਇਕੱਲਿਆਂ ਨਹੀਂ ਕਰਨਾ, ਪੂਰੇ ਇੰਡੀਆ ਨੇ ਸਵਾਗਤ ਕਰਨਾ ਹੈਗਾ। ਇਹ ਫਿਰ ਉਹਨਾਂ ਦੇ ਦਿੱਲੀ ਵੀ ਸਵਾਗਤ ਹੋਊਗਾ, ਏਅਰਪੋਰਟ ਤੇ ਹੋਊਗਾ, ਫਿਰ ਇੱਥੇ ਘਰੇ ਆ ਕੇ ਪੂਰਾ ਕਰਾਂਗੇ। ਭੈਣ ਭਰਾ ਪੂਰੇ ਰਿਸ਼ਤੇਦਾਰ ਸਾਰੇ ਇਸ ਘਰ ਆਉਣਗੇ, ਸਾਰਾ ਪੂਰਾ ਸਵਾਗਤ ਕਰਾਂਗੇ।